ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕੈਨੇਡਾ ਪੋਸਟ ਦੇ ਵੱਲੋਂ ਰੋਜ਼ਾਨਾ ਘਰ ਘਰ ਡਾਕ ਡਿਲੀਵਰੀ ਨੂੰ ਬੰਦ ਕਰਨ ਦੀ ਸਿਫਾਰਿਸ਼। ਪੇਂਡੂ ਇਲਾਕਿਆਂ ਦੇ ਵਿੱਚ ਡਾਕ ਘਰ ਬੰਦ ਕਰਨ ਤੇ ਕਮਿਊਨਿਟੀ ਮੇਲ ਬਾਕਸ ਪਰਿਵਰਤਨ ਦੇ ਉੱਤੇ ਪਾਬੰਦੀਆਂ ਨੂੰ ਹਟਾਉਣ ਦੀ ਅਪੀਲ। 5 ਲੱਖ ਫਿਰੌਤੀ ਨਾ ਦੇਣਾ ਇੱਕ ਕਾਰੋਬਾਰੀ ਨੂੰ ਪਿਆ ਮਹਿੰਗਾ। ਫਿਰੌਤੀ ਨਾ ਦੇਣ ਤੋਂ ਬਾਅਦ ਬੇਰਹਿਮੀ ਨਾਲ ਮਾਰੀਆਂ ਗੋਲੀਆਂ। ਟਰੰਪ ਫੈਕਟਰ ਗਰਮੀਆਂ ਦੇ ਵਿੱਚ ਗੈਸ ਦੀਆਂ ਕੀਮਤਾਂ ਦੇ ਵਿੱਚ ਉਤਾਰ ਚੜ੍ਹਾਅ ਦਾ ਬਣ ਸਕਦਾ ਹੈ ਕਾਰਨ। ਗੈਸ ਦੀਆਂ ਵਧੀਆਂ ਕੀਮਤਾਂ ਲੋਕਾਂ ਲਈ ਬਣੀਆਂ ਪਰੇਸ਼ਾਨੀ। ਜਿੱਥੇ ਖਬਰਾਂ ਵਿਸਥਾਰ ਦੇ ਨਾਲ, ਕੈਨੇਡਾ ਤੇ ਯੂਐਸ ਦੇ ਵਿੱਚ ਖਰੀਦਦਾਰਾਂ ਨੂੰ ਕੁਝ ਸਟੋਰਾਂ ਦੇ ਉੱਪਰ ਆਉਣ ਵਾਲੇ ਦਿਨਾਂ ਦੇ ਦੌਰਾਨ ਮਹਿੰਗਾਈ ਦੇਖਣ ਨੂੰ ਮਿਲ ਸਕਦੀ ਹੈ। ਲਬਲੌਜ਼ ਅਤੇ ਹੋਰ ਜਿਹੜੇ ਯਾਨੀ ਕਿ ਪ੍ਰੀ ਟੈਰਿਫ ਇਨਵੈਂਟਰੀ ਜਿਹੜੀ ਖਤਮ ਹੋ ਗਈ ਹੈ ਤੇ ਵਾਲਮਾਰਟ ਦੇ ਵੱਲੋਂ ਵੀ ਕੀਮਤਾਂ ਦੇ ਵਿੱਚ ਜਿਹੜਾ ਉਹ ਵਾਧੇ ਲਈ ਤਿਆਰੀ ਖਿੱਚੀ ਜਾ ਰਹੀ ਹੈ। ਸੋ ਲਬਲੋਜ਼ ਜਿਹੜੇ ਨੇ, ਲਬਲੋਜ਼ ਦੇ ਮੁੱਖ ਕਾਰਜਕਾਰੀ ਪਰ ਬੈਂਕ ਨੇ ਬੁੱਧਵਾਰ ਨੂੰ ਜਿਹੜਾ ਹੈ ਉਹ ਇੱਕ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ ਗਰੋਸਰੀ ਦੀਆਂ ਜਿਹੜੀਆਂ ਕੀਮਤਾਂ ਉਸ ਦੇ ਵਿੱਚ ਵਾਧਾ ਹੋਣ ਦੇ ਆਸਾਰ ਨਜ਼ਰ ਆ ਰਹੇ ਨੇ, ਯਾਨੀ ਵਾਧਾ ਹੋ ਸਕਦਾ ਹੈ ਕਿਉਂਕਿ ਟੈਰਿਫ ਯੁੱਧ ਸ਼ੁਰੂ ਹੋਣ ਤੋਂ ਪਹਿਲਾਂ ਲਿਆਂਦੇ ਗਏ ਜਿਹੜੇ ਉਤਪਾਦ ਨੇ ਉਹ ਫਿਲਹਾਲ ਮੁੱਕ ਚੁੱਕੇ ਨੇ, ਜਿਸ ਦਾ ਮਤਲਬ ਹੈ ਕਿ ਕੁਝ ਚੀਜ਼ਾਂ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਫਿਲਹਾਲ ਵਧਣਗੀਆਂ। ਪਹਿਲੀ ਤਿਮਾਹੀ ਦੇ ਮੁਨਾਫੇ ਦੇ ਵਿੱਚ ਗਿਰਾਵਟ ਦਾ ਜਿਹੜਾ ਉਹ ਐਲਾਨ ਕਰਨ ਤੋਂ ਬਾਅਦ ਵਾਲਮਾਰਟ ਨੇ ਵੀ ਜਿਹੜਾ ਉਹ ਟੈਰਿਫਸ ਦੇ ਮੱਦੇਨਜ਼ਰ ਉੱਚੀਆਂ ਲਾਗਤਾਂ ਕਾਰਨ ਅਮਰੀਕੀ ਸਟੋਰਾਂ ਦੇ ਵਿੱਚ ਕੀਮਤਾਂ ਵਧਾਉਣ ਦੀ ਗੱਲ ਆਖੀ ਹੈ। ਲਬਲੌਜ਼ ਜਿਹੜਾ ਲਬਲੌਜ਼ ਦੇ ਨਾਲ ਨਾਲ ਜਿਹੜੇ ਟੈਰਿਫਸ ਹੈ ਉਹ ਪ੍ਰਭਾਵਿਤ ਉਤਪਾਦਾਂ ਦੀ ਨਿਸ਼ਾਨਦੇਹੀ ਕਰਨ ਦੇ ਵਿੱਚ ਵੀ ਤੇਜ਼ ਦਿਖਾਈ ਦੇ ਰਿਹਾ। ਸੋ ਮੌਜੂਦਾ ਗਿਣਤੀ ਦੇ ਅਨੁਸਾਰ ਫਿਲਹਾਲ 1000 ਤੋਂ ਜਿਹੜੇ ਘੱਟ ਵਸਤਾਂ ਪ੍ਰਭਾਵਿਤ ਹਨ, ਪਰ ਬੈਂਕ ਦੇ ਮੁਤਾਬਕ ਅਗਲੇ 1 ਜਾਂ 2 ਹਫ਼ਤਿਆਂ ਦੇ ਵਿੱਚ ਕੁੱਲ ਗਿਣਤੀ 3000 ਤੋਂ ਜਿਹੜੀ ਹੈ ਉਹ ਵੱਧ ਹੋ ਸਕਦੀ ਹੈ ਅਤੇ ਅਗਲੇ 2 ਮਹੀਨਿਆਂ ਦੇ ਵਿੱਚ 6000 ਤੋਂ ਵੱਧ ਹੋ ਸਕਦੀ ਹੈ। ਬੈਂਕ ਦੇ ਮੁਤਾਬਕ ਟੈਰਿਫ ਪ੍ਰਭਾਵਿਤ ਵਸਤੂਆਂ ਅਜੇ ਵੀ ਕੰਪਨੀ ਦੇ ਸਟਾਕ ਦੇ ਵਿੱਚ ਲਗਭਗ 80,000 ਵਸਤੂਆਂ ਦਾ ਇੱਕ ਛੋਟਾ ਜਿਹੜਾ ਉਹ ਜਿਹਾ ਹਿੱਸਾ ਹੋਣਗੀਆਂ, ਪਰ ਗਾਹਕ ਜਿਹੜੇ ਨੇ ਉਹ ਕੁਦਰਤੀ ਭੋਜਨ, ਸਿਹਤ ਅਤੇ ਸੁੰਦਰਤਾ ਉਤਪਾਦਾਂ ਵਰਗੀਆਂ ਸ਼੍ਰੇਣੀਆਂ ਦੇ ਵਿੱਚ ਜਿਹੜੇ ਨੇ ਉਹ ਬਦਲਾਅ ਦੇਖ ਸਕਦੇ ਨੇ। ਸੋ ਇਸੇ ਨੂੰ ਮੱਦੇਨਜ਼ਰ ਪ੍ਰਧਾਨ ਮੰਤਰੀ ਕਾਰਨੀ ਜਿਹੜੇ ਨੇ ਅਤੇ ਹੋਰ ਨੇਤਾਵਾਂ ਨੂੰ ਅਮਰੀਕੀ ਅਧਿਕਾਰੀਆਂ ਦੇ ਨਾਲ ਗੱਲਬਾਤ ਵਿੱਚ ਸ਼ਾਮਿਲ ਹੁੰਦੇ ਵੀ ਜਿਹੜਾ ਉਹ ਦੇਖਣਾ ਚੰਗਾ ਲੱਗੇਗਾ, ਕਿਉਂਕਿ ਅਸੀਂ ਸਾਰੇ ਇਸ ਸਥਿਤੀ ਦੇ ਉੱਤੇ ਤੇਜ਼ੀ ਨਾਲ ਠੀਕ ਹੋਣ ਦੇ ਉਮੀਦ ਕਰ ਰਹੇ ਹਾਂ। ਸੋ ਬੈਂਕ ਨੇ ਇਹ ਵੀ ਕਿਹਾ ਹੈ ਕਿ ਇਸ ਵੇਲੇ ਉਹ ਇਹ ਦੇਖ ਕੇ ਖੁਸ਼ ਹੈ ਕਿ ਫੈਡਰਲ ਸਰਕਾਰ ਨੇ ਆਪਣੀਆਂ ਕਾਊਂਟਰ ਟੈਰਿਫ ਨੀਤੀਆਂ ਨੂੰ ਬਦਲਿਆ ਤੇ ਕੈਨੇਡਾ ਦੇ ਵੱਲੋਂ ਕੀਤੇ ਗਏ ਜਿਹੜੇ ਉਪਾਵਾਂ ਦੇ ਵਿੱਚ ਕੈਨੇਡੀਅਨ ਨਿਰਮਾਣ, ਪ੍ਰੋਸੈਸਿੰਗ ਅਤੇ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੀ ਪੈਕੇਜਿੰਗ ਦੇ ਵਿੱਚ ਵਰਤੇ ਜਾਣ ਵਾਲੇ ਜਿਹੜੇ ਨੇ ਉਹ ਅਮਰੀਕੀ ਸਮਾਨ ਦੀ ਇੱਕ ਵਿਸ਼ਾਲ ਸ਼੍ਰੇਣੀ ਤੇ ਵਿਰੋਧੀ ਟੈਰਿਫਾਂ ਨੂੰ 6 ਮਹੀਨਿਆਂ ਦੇ ਲਈ ਮੁਅੱਤਲ ਕਰਨਾ ਸ਼ਾਮਿਲ ਹੈ। ਗਲਫ ਯੂਨੀਵਰਸਿਟੀ ਦੇ ਜਿਹੜੇ ਪ੍ਰੋਫੈਸਰ ਨੇ, ਉਹਨਾਂ ਨੇ ਕਿਹਾ ਕਿ ਭੋਜਨ ਅਰਥ ਸ਼ਾਸਤਰੀ ਨੇ ਕਿਹਾ ਕਿ ਕੈਨੇਡਾ ਦੇ ਵਿਰੋਧੀ ਟੈਰਿਫਾਂ ਨੇ ਆਮ ਕੈਨੇਡਾ ਦੇ ਜਿਹੜੇ ਨੇ ਉਹ ਚੀਜ਼ਾਂ ਨੂੰ ਨਿਸ਼ਾਨਾ ਬਣਾਇਆ, ਜਿਨ੍ਹਾਂ ਦੇ ਕੈਨੇਡਾ ਦੇ ਵਿੱਚ ਪੈਦਾ ਹੋਣ ਵਾਲੇ ਵਿਕਲਪ ਨੇ, ਜਿਵੇਂ ਕਿ ਡੇਅਰੀ, ਪੋਲਟਰੀ ਅਤੇ ਡੇਅਰੀ ਅਤੇ ਅਨਾਜ ਵਰਗੀਆਂ ਚੀਜ਼ਾਂ ਦੀ ਜੇ ਗੱਲ ਕਰ ਲਈ ਜਾਏ ਤਾਂ ਵਾਲਮਾਰਟ ਦੇ CEO ਡਗ ਮੈਕਮਿਲਨ ਨੇ ਇੱਕ ਬਿਆਨ ਦੇ ਵਿੱਚ ਇਹ ਕਿਹਾ ਹੈ ਕਿ ਆਪਣੀਆਂ ਕੀਮਤਾਂ ਨੂੰ ਜਿੰਨਾ ਹੋ ਸਕੇ ਅਸੀਂ ਸੀਮਿਤ ਰੱਖਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਹ ਘੱਟ ਕੀਮਤਾਂ ਹਜੇ ਦਿਖਾਈ ਨਹੀਂ ਦੇ ਰਹੀਆਂ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੀਮਤਾਂ ਬਦਲ ਜਾਣ, ਪਰ ਟੈਰਿਫਸ ਦੀ ਵਿਸ਼ਾਲਤਾ ਨੂੰ ਸਾਰੇ ਦਬਾਅ ਨੂੰ ਜਜ਼ਬ ਕਰਨ ਦੇ ਜਿਹੜੇ ਨੇ ਉਹ ਤਰੀਕੇ ਦੇਖੇ ਜਾ ਰਹੇ ਨੇ, ਸੋ ਯੋਗ ਨਹੀਂ ਹੈ। ਸੋ ਉਹਨਾਂ ਇਹ ਵੀ ਕਿਹਾ ਹੈ ਕਿ ਕੀਮਤਾਂ ਦੇ ਵਿੱਚ ਵਾਧਾ ਹੋਰ ਹੌਲੀ-ਹੌਲੀ ਮਹਿਸੂਸ ਹੋਵੇਗਾ, ਪਰ ਇਹ ਪਹਿਲਾਂ ਹੀ ਅਪ੍ਰੈਲ ਦੀ ਜਿਹੜੀ ਹੈ ਉਹ ਅਪ੍ਰੈਲ ਦੀ ਸ਼ੁਰੂਆਤ ਦੇ ਵਿੱਚ ਸ਼ੁਰੂ ਹੋ ਗਿਆ ਸੀ ਅਤੇ ਮਈ ਮਹੀਨੇ ਦੇ ਵਿੱਚ ਹੋਰ ਤੇਜ਼ ਹੋ ਗਿਆ ਹੈ। ਸੋ ਇਸ ਦੇ ਨਾਲ ਹੀ ਮੈਕਮਿਲਨ ਨੇ ਕਿਹਾ ਹੈ ਕਿ ਵਾਲਮਾਰਟ ਦਰਜਨਾਂ ਦੇਸ਼ਾਂ ਤੋਂ ਆਮ ਜਿਹੜਾ ਉਹ ਸਮਾਨ ਦਾ ਆਯਾਤ ਕਰਦਾ ਹੈ। ਉਹਨਾਂ ਕਿਹਾ ਹੈ ਕਿ ਕੋਸਟਾਰੀਕਾ ਜਿਹੜੇ ਨੇ, ਕੋਸਟਾਰੀਕਾ, ਪੇਰੂ ਅਤੇ ਕੋਲੰਬੀਆ ਵਰਗੇ ਦੇਸ਼ ਕੇਲੇ, ਐਵੋਕਾਡੋ, ਕੌਫੀ ਅਤੇ ਜਿਹੜੇ ਹੋਰ ਸਮਾਨ ਦੀ ਜੇ ਗੱਲ ਕਰ ਲਈ ਜਾਵੇ, ਜਿਨ੍ਹਾਂ ਦੇ ਵਿੱਚ ਗੁਲਾਬ ਵਰਗੇ ਕਰਿਆਨੇ ਦੇ ਸਮਾਨ ਦੇ ਉੱਤੇ ਲਾਗਤਾਂ ਵਧਾ ਰਹੇ ਨੇ। ਸੋ ਵਾਲਮਾਰਟ ਜਿਹੜਾ ਹੈ, ਉਸ ਦਾ ਕਹਿਣਾ ਹੈ ਕਿ ਇਹ ਵਿਭਾਗਾਂ ਦੇ ਅੰਦਰ ਆਮ ਸਮਾਨ ਅਤੇ ਲਾਗਤਾਂ ਨੂੰ ਜਜ਼ਬ ਕਰ ਰਿਹਾ ਹੈ ਤੇ ਕੁਝ ਮਾਮਲਿਆਂ ਦੇ ਵਿੱਚ ਅਜੇ ਤੱਕ ਵਧਦੀਆਂ ਲਾਗਤਾਂ ਨੂੰ ਅੱਗੇ ਨਹੀਂ ਵਧਾ ਰਿਹਾ। ਮਈ ਦਾ ਲੌਂਗ ਵੀਕਐਂਡ ਆਮ ਤੌਰ ਦੇ ਉੱਤੇ ਉਹ ਹੁੰਦਾ ਜਦੋਂ ਗਰਮੀਆਂ ਦੇ ਡਰਾਈਵਿੰਗ ਸੀਜ਼ਨ ਦੀ ਮੰਗ ਤੋਂ ਪਹਿਲਾਂ ਜਿਹੜੇ ਪੈਟਰੋਲ ਦੀਆਂ ਕੀਮਤਾਂ ਘਟਣੀਆਂ ਸ਼ੁਰੂ ਹੋ ਜਾਂਦੀਆਂ ਨੇ, ਪਰ ਹੁਣ ਸਥਿਤੀ ਕੁਝ ਅਲੱਗ ਦਿਖਾਈ ਦੇ ਰਹੀ ਹੈ। ਜਿਹੜੇ ਐਨ ਪ੍ਰੋ ਇੰਟਰਨੈਸ਼ਨਲ ਦੇ ਮੁੱਖ ਪੈਟਰੋਲੀਅਮ ਵਿਸ਼ਲੇਸ਼ਕ ਨੇ ਰੋਜਰ ਮੈਕਨਾਈਟ, ਉਹਨਾਂ ਦਾ ਇਹ ਫਿਲਹਾਲ ਕਹਿਣਾ ਹੈ ਕਿ ਟਰੰਪ ਫੈਕਟਰ ਗੈਸ ਦੀਆਂ ਕੀਮਤਾਂ ਜਿਹੜੀਆਂ ਨੇ ਉਹਨਾਂ ਦੇ ਵਿਵਹਾਰ ਬਾਰੇ ਲੰਮੇ ਸਮੇਂ ਤੋਂ ਚੱਲੀਆਂ ਆ ਰਹੀਆਂ ਉਮੀਦਾਂ ਨੂੰ ਖਤਮ ਕਰ ਸਕਦਾ ਹੈ। ਮੈਕਨਾਈਟ ਦਾ ਇਹ ਕਹਿਣਾ ਹੈ ਕਿ ਜਨਵਰੀ ਅਤੇ ਫਰਵਰੀ ਦੇ ਵਿੱਚ ਰਿਫਾਈਨਰੀਆਂ ਜਿਹੜੀਆਂ ਨੇ ਉਹ ਗਰਮੀਆਂ ਦੇ ਬਾਲਣ ਦੇ ਉਤਪਾਦਨ ਦੇ ਵੱਲ ਜਾਣ ਦੇ ਲਈ ਜਿਹੜਾ ਉਹ ਹੇਠਾਂ ਫਿਲਹਾਲ ਜਾਂਦੀਆਂ ਦਿਖਾਈ ਦੇ ਰਹੀਆਂ ਨੇ, ਯਾਨੀ ਰੱਖ ਰਖਾਵ ਵੱਲ ਹੇਠਾਂ ਜਾਂਦੀਆਂ ਦਿਖਾਈ ਦੇ ਰਹੀਆਂ ਨੇ, ਜਿਸ ਦੇ ਨਾਲ ਕੀਮਤਾਂ ਅਪ੍ਰੈਲ ਦੇ ਅੱਧ ਦੇ ਆਸੇ-ਪਾਸੇ ਸਿਖਰ ਤੇ ਪਹੁੰਚਣ ਤੱਕ ਵੱਧ ਜਾਂਦੀਆਂ ਨੇ। ਸੋ ਜੇ ਇਸ ਤੇ ਧਿਆਨ ਦਿੱਤਾ ਜਾਏ, ਯਾਨੀ ਖਪਤਕਾਰ ਹੁਣ ਪੰਪ ਤੇ ਜੋ ਦੇਖਦੇ ਨੇ ਉਹ ਸ਼ਾਇਦ ਗਰਮ ਮਹੀਨਿਆਂ ਦੇ ਲਈ ਉਹੀ ਪ੍ਰਾਪਤ ਕਰਦੇ ਨੇ, ਪਰ ਮੈਕਨਾਈਟ ਦਾ ਇਹ ਕਹਿਣਾ ਹੈ ਕਿ ਟੈਰਿਫ ਅਤੇ ਭੂ ਰਾਜਨੀਤਿਕ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਜਿਹੜੇ ਨੇ ਉਹ ਬਿਆਨ ਬਾਜ਼ਾਰ ਨੂੰ ਝਟਕਾ ਦੇ ਸਕਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਜਿਹੜੇ ਨੇ, ਪ੍ਰਧਾਨ ਮੰਤਰੀ ਮਾਰਕ ਕਾਰਨੀ ਦੁਆਰਾ 1 ਅਪ੍ਰੈਲ ਨੂੰ ਚਾਰਜ ਨੂੰ ਖਤਮ ਕਰਨ ਤੋਂ ਬਾਅਦ ਸੰਘੀ ਖਪਤਕਾਰ ਕਾਰਬਨ ਲੇਵੀ ਦੇ ਖਤਮ ਹੋਣ ਦੇ ਜਿਹੜੇ ਨੇ ਉਹ ਪ੍ਰਭਾਵ ਬਰਕਰਾਰ ਜਾਪਦੇ ਨੇ ਤੇ ਇਹ ਲੇਵੀ 17.6 ਸੈਂਟ ਪ੍ਰਤੀ ਲੀਟਰ ਪੈਟਰੋਲ ਦੇ ਜਿਹੜੇ ਨੇ ਉਹ ਬਰਾਬਰ ਸੀ। ਅਤੇ ਮੈਕਨਾਈਟ ਦਾ ਕਹਿਣਾ ਹੈ ਕਿ ਕੀਮਤਾਂ ਦੀ ਤਬਦੀਲੀ ਜਿਹੜੀ ਹੈ ਉਹ ਲਾਗੂ ਹੋਣ ਤੋਂ ਲਗਭਗ 15 ਸੈਂਟ ਪ੍ਰਤੀ ਲੀਟਰ ਘੱਟ ਨੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਰਿਫਾਈਨਰੀਆਂ ਜਿਹੜੀਆਂ ਨੇ, ਰਿਫਾਈਨਰੀਆਂ ਲਗਭਗ 90% ਸਮਰੱਥਾ ਦੇ ਨਾਲ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਜੋ ਕਿ ਸਾਲ ਜਿਹੜਾ ਉਹ ਸਾਲ ਦੀ ਜੇ ਗੱਲ ਕਰ ਲਿੱਤੀ ਜਾਵੇ ਤਾਂ ਸਾਲ ਇਸ ਸਮੇਂ ਲਈ ਘੱਟ ਹੈ। ਉਹਨਾਂ ਨੇ ਕਿਹਾ ਕਿ ਡਰਾਈਵਿੰਗ ਸੀਜ਼ਨ ਬਿਲਕੁਲ ਨੇੜੇ ਹੈ, ਪਰ ਰਿਫਾਈਨਿੰਗ ਜਿਹੜੇ ਨੇ, ਰਿਫਾਈਨਿੰਗ ਮਾਰਜਨ ਇੰਨੇ ਮਾੜੇ ਨੇ ਕਿ ਰਿਫਾਈਨਰ ਕਹਿ ਰਿਹਾ ਹੈ ਕਿ ਬਸ ਇਸ ਤੋਂ ਪਿੱਛੇ ਹਟਣ ਉਹ ਜਾ ਰਹੇ ਨੇ। ਜੇ ਅਸੀਂ ਉਸ ਚੀਜ਼ ਤੇ ਚੰਗਾ ਜਿਹੜਾ ਉਹ ਪੈਸਾ ਨਹੀਂ ਕਮਾ ਰਹੇ ਜੋ ਅਸੀਂ ਬਣਾ ਰਹੇ ਹਾਂ, ਤਾਂ ਕੱਚੇ ਤੇਲ ਜੋ ਕਿ ਪੈਟਰੋਲ ਅਤੇ ਡੀਜ਼ਲ ਬਣਾਉਣ ਦੇ ਲਈ ਵਰਤਿਆ ਜਾਂਦਾ ਹੈ, ਤਾਂ ਕੱਚਾ ਉਤਪਾਦ ਜਿਹੜਾ ਉਹ ਵੀ ਹੈ, ਇਸ ਦੀ ਕੀਮਤ ਹਾਲ ਹੀ ਦੇ ਵਿੱਚ ਕਮਜ਼ੋਰ ਰਹੀ ਹੈ। ਸੋ ਵੈਸਟ ਟੈਕਸਾਸ ਇੰਟਰਮੀਡੀਏਟ, ਜੋ ਕਿ ਹਲਕੇ ਤੇਲ ਦੇ ਲਈ ਇੱਕ ਬੈਂਚਮਾਰਕ ਹੈ, ਹਾਲ ਹੀ ਦੇ ਹਫ਼ਤਿਆਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਹਾਲ ਹੀ ਦੇ ਹਫ਼ਤਿਆਂ ਦੇ ਵਿੱਚ US dollar 60 ਪ੍ਰਤੀ ਬੈਰਲ ਦੇ ਨਿਸ਼ਾਨ ਦੇ ਆਲੇ ਦੁਆਲੇ ਘੁੰਮ ਰਹੇ ਨੇ, ਜੋ ਕਿ ਪਹਿਲਾਂ ਦੇ ਨਾਲੋਂ ਜੇ ਦੇਖਿਆ ਜਾਏ ਤਾਂ ਲਗਭਗ US dollar 10 ਘੱਟ ਹੈ। ਸੋ ਕੈਨੇਡੀਅਨ ਫਿਊਲਸ ਐਸੋਸੀਏਸ਼ਨ ਨੇ ਕੈਲੀਬ੍ਰੇਟ ਕੈਨੇਡਾ ਜਿਹੜਾ ਹੈ, ਕੈਲੀਬ੍ਰੇਟ ਕੈਨੇਡਾ ਦੇ ਇੰਕ ਦੇ 2023 ਦੇ ਅੰਕੜਿਆਂ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਕੱਚਾ ਤੇਲ ਪੰਪ ਕੀਮਤ ਦਾ ਲਗਭਗ 42% ਦਰਸਾਉਂਦਾ ਹੈ ਅਤੇ ਬਾਕੀ ਟੈਕਸ, ਰਿਫਾਈਨਿੰਗ ਫੰਡ ਅਤੇ ਮਾਰਕੀਟਿੰਗ ਬਣਾਉਂਦੇ ਨੇ। ਕੈਨੇਡਾ ਪੋਸਟ ਵਿਖੇ ਲੇਬਰ ਵਿਵਾਦ ਦੇ ਉੱਤੇ ਜਿਹੜਾ ਹੈ ਉਹ ਇੰਡਸਟਰੀਅਲ ਇਨਕੁਆਇਰੀ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਜਿਹੜੀ ਹੈ ਉਹ ਵਿਅਕਤੀਗਤ ਪਤਿਆਂ ਦੇ ਲਈ ਰੋਜ਼ਾਨਾ ਘਰ ਘਰ ਪੱਤਰ ਡਾਕ ਡਿਲੀਵਰੀ ਨੂੰ ਪੜਾਅਵਾਰ ਬੰਦ ਕਰਨ ਦੀ ਜਿਹੜੀ ਹੈ ਸਿਫਾਰਿਸ਼ ਕਰਦੀ ਹੈ, ਜਦੋਂ ਕਿ ਜਿਹੜੇ ਕਾਰੋਬਾਰੀ ਨੇ, ਜਦੋਂ ਕਿ ਕਾਰੋਬਾਰਾਂ ਨੂੰ ਰੋਜ਼ਾਨਾ ਡਿਲੀਵਰੀ ਬਣਾਈ ਰੱਖਣੀ ਚਾਹੀਦੀ ਹੈ। ਉਹ ਇਹ ਵੀ ਕਹਿੰਦੇ ਨੇ ਕਿ ਪੇਂਡੂ ਜਿਹੜੇ ਨੇ, ਪੇਂਡੂ ਡਾਕ ਘਰਾਂ ਦੇ ਬੰਦ ਹੋਣ ਤੇ ਕਮਿਊਨਿਟੀ ਮੇਲ ਬਾਕਸ ਪਰਿਵਰਤਨ ਦੇ ਉੱਤੇ ਲੱਗੀ ਰੋਕ ਹਟਾਈ ਜਾਣੀ ਚਾਹੀਦੀ ਹੈ। ਸੋ ਇਹ ਰਿਪੋਰਟ ਜਿਹੜੀ ਹੈ, ਇਹ ਰਿਪੋਰਟ ਆਟਵਾ ਦੇ ਵੱਲੋਂ ਪਿਛਲੇ ਸਾਲ ਫੈਡਰਲ ਲੇਬਰ ਬੋਰਡ ਨੂੰ ਡਾਕ ਕਰਮਚਾਰੀਆਂ ਨੂੰ ਜਿਹੜਾ ਉਹ ਕੰਮ ਤੇ ਵਾਪਸ ਲਿਆਉਣ ਦੇ ਲਈ ਕਹਿਣ ਤੋਂ ਬਾਅਦ ਮੰਗੀ ਗਈ ਸੀ, ਤਾਂ ਜੋ ਛੁੱਟੀਆਂ ਦੀਆਂ ਜਿਹੜੀਆਂ ਨੇ ਉਹ ਡਾਕ ਡਿਲੀਵਰੀ ਦੇ ਵਿੱਚ ਵਿਘਨ ਜਿਹੜੇ ਨੇ ਉਹ ਪਾਉਣ ਵਾਲੀ ਹੜਤਾਲ ਨੂੰ ਖਤਮ ਕੀਤਾ ਜਾ ਸਕੇ। ਤੇ ਇਸ ਰਿਪੋਰਟ ਦੇ ਵਿੱਚ ਕਿਰਤ ਸਮਝੌਤੇ ਤੇ ਪਹੁੰਚਣ ਦੇ ਸਬੰਧ ਦੇ ਵਿੱਚ ਜਿਹੜਾ ਉਹ ਸਥਿਤੀ ਅਤੇ ਇਸ ਦੇ ਵਿੱਤ ਦੀ ਜਾਂਚ ਕੀਤੀ ਜਾ ਸਕਦੀ ਸੀ। ਸੋ ਇਹ ਵੀ ਕਹਿੰਦੇ ਨੇ ਕਿ ਕੈਨੇਡਾ ਪੋਸਟ ਜਿਹੜਾ ਹੈ, ਕੈਨੇਡਾ ਪੋਸਟ ਨੂੰ ਮਾਤਰਾ ਦੇ ਵਿੱਚ ਦਰਸਾਉਣ ਦੇ ਲਈ ਰੋਜ਼ਾਨਾ ਰੂਟ ਬਦਲਣ ਦੇ ਯੋਗ ਹੋਣਾ ਚਾਹੀਦਾ ਹੈ। ਮਿਸੀਸਾਗਾ ਦੇ ਇੱਕ ਕਾਰੋਬਾਰੀ ਨੇ ਜਬਰੀ ਵਸੂਲੀ ਕਰਨ ਵਾਲਿਆਂ ਨੂੰ 5 ਲੱਖ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਨਤੀਜੇ ਵਜੋਂ ਉਸ ਨੂੰ ਬੇਰਹਿਮੀ ਦੇ ਨਾਲ ਗੋਲੀ ਮਾਰ ਦਿੱਤੀ ਗਈ। 51 ਸਾਲ ਹਰਜੀਤ ਸਿੰਘ ਢੱਡਾ ਨੂੰ ਬੁੱਧਵਾਰ ਦੁਪਹਿਰ 12 ਵਜੇ ਤਕਰੀਬਨ ਜਿਹੜਾ ਹੈ ਉਹ 12 ਵਜੇ ਤੋਂ ਬਾਅਦ ਟ੍ਰੈਨਮੇਰ ਡਰਾਈਵ ਅਤੇ ਟੈਲਫੋਰਡ ਵੇ ਦੇ ਨੇੜੇ ਇੱਕ ਪਾਰਕਿੰਗ ਦੇ ਵਿੱਚ ਗੋਲੀ ਮਾਰ ਕੇ ਉਸ ਨੂੰ ਮਾਰ ਦਿੱਤਾ ਗਿਆ, ਜੋ ਕਿ G&G trucking solution ਤੋਂ ਕੁਝ ਕਦਮ ਦੂਰੀ ਤੇ ਹੈ। ਉਹ ਟਰਾਂਸਪੋਰਟੇਸ਼ਨ ਸੇਫਟੀ ਅਤੇ ਬੀਮਾ ਕੰਪਨੀ, ਜਿਸ ਨੂੰ ਉਹ ਲਗਭਗ 15 ਸਾਲਾਂ ਤੋਂ ਆਪਣੇ ਪਰਿਵਾਰ ਦੇ ਨਾਲ ਚਲਾਉਂਦੇ ਸੀ। ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰ ਥੋੜੀ ਦੇਰ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ। ਪੀੜਤ ਦੀ ਜਿਹੜੀ ਬੇਟੀ ਹੈ, ਪੀੜਤ ਦੀ ਧੀ ਗੁਰਲੀਨ ਢੱਡਾ ਨੇ ਕਿਹਾ ਹੈ ਕਿ ਉਸਦੇ ਪਿਤਾ ਨੂੰ ਭਾਰਤ ਤੋਂ ਜਬਰੀ ਵਸੂਲਣ ਵਾਲਿਆਂ ਦੇ ਦੁਆਰਾ ਜਿਹੜਾ ਹੈ ਉਹ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਪਰ ਉਸਨੇ ਉਹਨਾਂ ਦੀਆਂ ਮੰਗਾਂ ਅੱਗੇ ਝੁਕਣ ਤੋਂ ਇਨਕਾਰ ਕਰ ਦਿੱਤਾ। ਸੋ ਉਹਨਾਂ ਨੇ ਮੇਰੇ ਪਿਤਾ ਜੀ ਤੋਂ ਜਿਹੜੇ ਨੇ ਉਹ 5 ਲੱਖ ਡਾਲਰ ਮੰਗੇ, ਪਰ ਮੇਰੇ ਪਿਤਾ ਜੀ ਨੇ ਇਨਕਾਰ ਕਰ ਦਿੱਤਾ। ਸੋ ਜਿਸ ਕਰਕੇ ਉਹਨਾਂ ਨੇ ਕਿਹਾ ਕਿ ਉਹ ਇੱਕ ਪੈਸਾ ਵੀ ਨਹੀਂ ਦੇਣਗੇ ਤੇ ਉਹ ਕਿਉਂਕਿ ਇਸ ਲਈ ਕੰਮ ਕਰਦੇ ਨੇ। ਤੇ ਪੀਲ ਰੀਜਨਲ ਪੁਲਿਸ ਦੀ ਹੱਤਿਆ ਜਿਹੜੀ ਹੈ, ਹੱਤਿਆ ਯੂਨਿਟ ਇਸ ਸਿਧਾਂਤ ਦੀ ਪੁਸ਼ਟੀ ਨਹੀਂ ਕਰੇਗੀ, ਪਰ ਪੀੜਤ ਪਰਿਵਾਰ ਦਾ ਅੱਗੇ ਦਾਅਵਾ ਹੈ ਕਿ ਉਹਨਾਂ ਨੇ ਜਿਹੜਾ ਉਹ ਪੁਲਿਸ ਨੂੰ ਧਮਕੀਆਂ ਦੀ ਰਿਪੋਰਟ ਵੀ ਕੀਤੀ ਸੀ, ਪਰ ਉਹਨਾਂ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ। ਗੁਰਲੀਨ ਨੇ ਕਿਹਾ ਕਿ ਜਿਹੜੇ ਮੇਰੇ ਪਿਤਾ ਜੀ ਨੂੰ ਹੁਣ ਕੋਈ ਵਾਪਸ ਨਹੀਂ ਲਿਆ ਸਕਦਾ ਤੇ ਉਹਨਾਂ ਨੂੰ ਦਿਨ ਦਿਹਾੜੇ ਬੇਰਹਿਮੀ ਨਾਲ ਗੋਲੀ ਮਾਰ ਕੇ ਮਾਰ ਦਿੱਤਾ ਗਿਆ, ਕਿਉਂਕਿ ਸਾਡੀ ਸਰਕਾਰ ਤੇ ਪੁਲਿਸ ਅਧਿਕਾਰੀ ਮੇਰੇ ਪਿਤਾ ਜੀ ਨੂੰ ਉਹ ਸੁਰੱਖਿਆ ਪ੍ਰਦਾਨ ਨਹੀਂ ਕਰ ਸਕੇ ਜਿਸ ਦੇ ਉਹ ਹੱਕਦਾਰ ਸਨ। ਸੋ ਉਹਨਾਂ ਦੇ ਪੁੱਤਰ ਤਨਵੀਰ ਸਿੰਘ ਢੱਡਾ ਨੇ ਵੀ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਆਵਾਜ਼ ਉਠਾਈ ਔਰ ਉਹਨਾਂ ਨੇ ਕਿਹਾ ਕਿ ਮੇਰੇ ਪਿਤਾ ਜੀ ਨੂੰ ਇੱਕ ਸਮਰਪਿਤ ਪਰਿਵਾਰਕ ਆਦਮੀ ਅਤੇ ਕਾਨੂੰਨ ਦੀ ਜਿਹੜੀ ਹੈ ਉਹ ਪਾਲਣਾ ਕਰਨ ਵਾਲਾ ਕੈਨੇਡੀਅਨ ਨਾਗਰਿਕ ਕਿਹਾ, ਜਿਸ ਦੀ ਜ਼ਿੰਦਗੀ ਬੇਰਹਿਮੀ ਦੇ ਨਾਲ ਛੋਟੀ ਕਰ ਦਿੱਤੀ ਗਈ। ਸੋ ਮੇਰੇ ਪਿਤਾ ਇਸ ਦੇ ਜਿਹੜੇ ਨੇ ਉਹ ਹੱਕਦਾਰ ਨਹੀਂ ਸੀ। ਉਹਨਾਂ ਨੇ ਇੱਕ ਇਮਾਨਦਾਰ ਜ਼ਿੰਦਗੀ ਬਤੀਤ ਕੀਤੀ, ਫਿਰ ਵੀ ਜੋ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਸਨ ਉਹ ਗੈਰ ਕਾਨੂੰਨੀ ਹਥਿਆਰਾਂ ਦੇ ਨਾਲ ਲੈਸ ਸਨ, ਕਾਨੂੰਨ ਦੀ ਪੂਰੀ ਤਰ੍ਹਾਂ ਅਣਦੇਖੀ ਦੇ ਨਾਲ ਜਿਹੜੇ ਨੇ ਉਹ ਕੰਮ ਕਰ ਰਹੇ ਸੀ ਤੇ ਨਤੀਜਿਆਂ ਤੋਂ ਬਿਨਾਂ ਡਰਦੇ ਹੋਏ ਉਹਨਾਂ ਨੇ ਇਹ ਕਾਰਾ ਕੀਤਾ। ਪੀਲ ਪੁਲਿਸ ਅਧਿਕਾਰੀਆਂ ਤੋਂ ਜਬਰੀ ਵਸੂਲੀ ਦੀਆਂ ਧਮਕੀਆਂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਹਰ ਜਾਂਚ ਹਰ ਪਹਿਲੂ ਤੋਂ ਕੀਤੀ ਜਾ ਰਹੀ ਹੈ ਤੇ ਪੁਲਿਸ ਨੇ ਅਜੇ ਤੱਕ ਇਸ ਮਾਮਲੇ ਦੇ ਵਿੱਚ ਸ਼ੱਕੀਆਂ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਦਿੱਤੀ ਹੈ, ਪਰ ਗਵਾਹਾਂ ਨੇ ਦੱਸਿਆ ਹੈ ਕਿ ਇੱਕ ਕਾਲਾ ਡੌਜ ਚੈਲੰਜਰ ਜਿਹੜਾ ਉਹ ਮਿਸੀਸਾਗਾ ਕਾਰੋਬਾਰੀ ਪਾਰਕਿੰਗ ਦੇ ਵਿੱਚ ਦਾਖਲ ਹੋਇਆ ਤੇ ਨੇੜਿਓਂ ਘੱਟੋ-ਘੱਟ 15 ਗੋਲੀਆਂ ਚਲਾਈਆਂ ਗਈਆਂ।
ਹਰਜੀਤ ਸਿੰਘ ਦੀ ਪਿੱਠ ਦੇ ਵਿੱਚ ਕਈ ਵਾਰ ਗੋਲੀਆਂ ਮਾਰੀਆਂ ਗਈਆਂ ਤੇ ਉਸ ਦੀ ਦੂਜੀ ਧੀ ਨੇ ਕਿਹਾ ਹੈ ਕਿ ਉਹ ਸਿਰਫ ਮੇਰੇ ਪਿਤਾ ਹੀ ਨਹੀਂ ਸਨ, ਉਹ ਸਾਰਿਆਂ ਦੇ ਜਿਹੜੇ ਨੇ ਉਹ ਇੱਕ ਸਾਰਿਆਂ ਦੇ ਥੰਮ ਸਨ ਤੇ ਉਹ ਪੂਰੇ ਭਾਈਚਾਰੇ ਦੇ ਲਈ ਵੀ ਇੱਕ ਥੰਮ ਸਨ ਅਤੇ ਕਿਸੇ ਵੀ ਵਿਅਕਤੀ ਨੂੰ ਕੋਈ ਵੀ ਸਮੱਸਿਆ ਆਉਂਦੀ ਸੀ ਤੇ ਉਹ ਮਦਦ ਲਈ ਮੌਜੂਦ ਹੁੰਦੇ ਸਨ ਤੇ ਅੱਜ ਉਹਨਾਂ ਦੇ ਪਰਿਵਾਰ ਨੂੰ ਮਦਦ ਦੀ ਲੋੜ ਹੈ। ਪੂਰਬੀ ਓਨਟਾਰੀਓ ਦੇ ਇੱਕ ਸਕੂਲ ਬੋਰਡ ਦੇ ਵਿਦਿਆਰਥੀਆਂ ਦਾ ਇੱਕ ਵੱਡਾ ਹਿੱਸਾ ਜਿਹੜਾ ਹੈ ਉਹ ਆਪਣੇ ਸਕੂਲਾਂ ਦੇ ਵਿੱਚ ਬਾਥਰੂਮ ਸਹੂਲਤਾਂ ਦੀ ਵਰਤੋਂ ਕਰਨ ਦੇ ਵਿੱਚ ਆਰਾਮਦੇਹ ਮਹਿਸੂਸ ਨਹੀਂ ਕਰਦਾ, ਜਿਸ ਦਾ ਕਾਰਨ ਵੇਪਿੰਗ ਸਮੱਸਿਆ ਦੱਸਿਆ ਜਾ ਰਿਹਾ ਹੈ। ਬੁੱਧਵਾਰ ਰਾਤ ਨੂੰ ਅਪਰ ਕੈਨੇਡਾ ਬੋਰਡ ਦੇ ਮੈਂਬਰਾਂ ਨੂੰ ਇੱਕ ਮੀਟਿੰਗ ਦੇ ਵਿੱਚ ਜਿਹੜਾ ਉਹ ਪੇਸ਼ ਕੀਤੇ ਗਏ ਵਿਦਿਆਰਥੀਆਂ ਦੇ ਇੱਕ ਸਰਵੇਖਣ ਦੇ ਵਿੱਚ ਪਾਇਆ ਗਿਆ ਕਿ ਜਵਾਬ ਦੇਣ ਵਾਲੇ 41.3% ਵਿਦਿਆਰਥੀਆਂ ਨੇ ਸਕੂਲ ਦੇ ਵਿੱਚ ਵਾਸ਼ਰੂਮ ਦੀ ਵਰਤੋਂ ਕਰਨ ਦੇ ਵਿੱਚ ਆਰਾਮਦਾਇਕ ਜਿਹੜਾ ਹੈ ਉਹ ਮਹਿਸੂਸ ਕੀਤਾ। ਪਰ UCDSB ਸਾਲ ਦੇ ਵਿੱਚ ਦੋ ਵਾਰ ਸਰਵੇਖਣ ਕਰਦੀ ਹੈ ਤੇ ਮਾਰਚ ਅਤੇ ਅਕਤੂਬਰ ਦੇ ਵਿੱਚ ਤੇ ਬਸੰਤ ਰੁੱਤ ਦੇ ਨਤੀਜੇ ਪਤਝੜ ਦੇ ਮੁਕਾਬਲੇ 6% ਘੱਟ ਸਨ। ਸੁਪਰਡੈਂਟ ਐਰਿਕ ਹਾਰਡੀ ਨੇ ਬੋਰਡ ਦੇ ਨਾਲ ਜਿਹੜੀ ਉਹ ਗੱਲ ਕੀਤੀ ਤੇ ਕਿਹਾ ਕਿ ਇਹ ਇੱਕ ਮੁੱਦਾ ਇਲਾਕੇ ਦੇ ਸਕੂਲਾਂ ਦੇ ਬਾਥਰੂਮਾਂ ਦੇ ਵਿੱਚ ਵਿਦਿਆਰਥੀਆਂ ਦਾ ਵੇਪਿੰਗ ਕਰਨਾ ਸੀ ਤੇ ਉਹਨਾਂ ਕਿਹਾ ਕਿ ਮੁੱਦੇ ਦੀ ਸਥਿਤੀ ਸਮੱਸਿਆ ਨੂੰ ਹੱਲ ਕਰਨ ਦੇ ਵਿੱਚ ਚੁਣੌਤੀਆਂ ਪੇਸ਼ ਕਰਦੀ ਹੈ। ਹਾਰਡੀ ਨੇ ਸਮਝਾਇਆ ਕਿ ਉਸ ਜਿਹੜੀ ਉਹ ਉਹਨਾਂ ਨੇ ਸਮਝਾਇਆ ਕਿ ਇਸ ਲਈ ਅਸੀਂ ਉਸ ਪ੍ਰਾਈਵੇਸੀ ਨੂੰ ਜਿਹੜਾ ਉਹ ਬਰਕਰਾਰ ਰੱਖ ਰਹੇ ਹਾਂ, ਇੱਕ ਸਤਿਕਾਰਯੋਗ ਜਗ੍ਹਾ ਦੇ ਨਾਲ ਕਿਵੇਂ ਸੰਤੁਲਨ ਕਰਦੇ ਹਾਂ ਜਿੱਥੇ ਲੋਕ ਸਪਸ਼ਟ ਤੌਰ ਦੇ ਉੱਤੇ ਜਾ ਸਕਦੇ ਨੇ ਤੇ ਵਾਸ਼ਰੂਮ ਨੂੰ ਇਸ ਦੇ ਉਦੇਸ਼ਾਂ ਦੇ ਲਈ ਵਰਤ ਸਕਦੇ ਨੇ। ਤੇ ਉਹਨਾਂ ਨੇ ਇਹ ਵੀ ਨੋਟ ਕੀਤਾ ਕਿ ਬੋਰਡ ਨੇ ਇਸ ਮਾਮਲੇ ਨੂੰ ਹੱਲ ਕਰਨ ਦੇ ਲਈ ਕੁਝ ਉਪਾਅ ਜਿਹੜੇ ਨੇ ਕੀਤੇ ਜਾ ਰਹੇ ਨੇ, ਪਰ ਜਿਸ ਦੇ ਵਿੱਚ ਇੱਕ ਸਕੂਲ ਵੀ ਸ਼ਾਮਲ ਹੈ ਜਿਸ ਨੇ ਵਿਦਿਆਰਥੀਆਂ ਦੀ ਮਦਦ ਦੇ ਲਈ ਇੱਕ QR code ਵੀ ਬਣਾਇਆ ਸੀ। ਜੇਕਰ ਵਾਸ਼ਰੂਮ ਦੇ ਵਿੱਚ ਕੋਈ ਸਮੱਸਿਆ ਆਉਂਦੀ ਆ ਤਾਂ ਉਹਨਾਂ ਨੇ ਜੋ ਕੁਝ ਕੀਤਾ ਉਹਨਾਂ ਦੇ ਵਿੱਚੋਂ ਇੱਕ ਇਹ ਸੀ ਕਿ ਉਹਨਾਂ ਨੇ ਅਸਲ ਦੇ ਵਿੱਚ ਇੱਕ QR code ਬਣਾਇਆ ਅਤੇ ਇਸ ਦੇ ਲਈ ਜਿਹੜਾ ਇਹ ਸੀ ਤਾਂ ਜੋ ਵਿਦਿਆਰਥੀ ਵਾਸ਼ਰੂਮ ਦੇ ਵਿੱਚ ਸਮੱਸਿਆਵਾਂ ਹੋਣ ਤੇ ਰਿਪੋਰਟ ਕਰ ਸਕਣ ਤੇ ਉਹ ਗੁੰਮਨਾਮ ਤੌਰ ਦੇ ਉੱਤੇ ਰਿਪੋਰਟ ਕਰ ਸਕਦੇ ਨੇ, ਯਾਨੀ ਕਿ ਉਹ ਨਾਮ ਦੱਸੇ ਬਿਨਾਂ ਵੀ ਰਿਪੋਰਟ ਕਰ ਸਕਦੇ ਨੇ। ਤੇ ਉਹ ਨੋਟ ਮੂਲ ਰੂਪ ਦੇ ਵਿੱਚ ਵਾਈਸ ਪ੍ਰਿੰਸੀਪਲ ਦੇ ਕੋਲ ਗਿਆ ਤਾਂ ਜੋ ਵਾਈਸ ਪ੍ਰਿੰਸੀਪਲ ਕਿਸੇ ਤਰ੍ਹਾਂ ਦੀ ਵੀ ਫਾਲੋ ਅਪ ਕਰ ਸਕਣ। UCDSB Ontario ਦੇ ਪੂਰਬੀ ਹਿੱਸਿਆਂ ਨੂੰ ਕਵਰ ਕਰਦਾ ਹੈ, ਜਿਸ ਦੇ ਵਿੱਚ ਕਾਰਨਵਾਲ, ਬ੍ਰੌਕਵਿਲ ਅਤੇ ਕਾਰਲਟਨ ਪਲੇਸ ਜਿਹੜੇ ਨੇ ਉਹ ਸ਼ਾਮਲ ਹਨ, ਜੋ ਮੂਲ ਰੂਪ ਦੇ ਵਿੱਚ ਆਟਵਾ ਦੇ ਆਲੇ ਦੁਆਲੇ ਨੇ, ਪਰ ਇਸ ਦੇ ਵਿੱਚ ਦੇਸ਼ ਦੀ ਰਾਜਧਾਨੀ ਦੇ ਸਕੂਲ ਵੀ ਸ਼ਾਮਲ ਹਨ। ਸੋ ਬਸੰਤ ਸਰਵੇਖਣ ਦੇ ਵਿੱਚ ਇਹ ਵੀ ਨੋਟ ਕੀਤਾ ਗਿਆ ਕਿ ਧੱਕੇਸ਼ਾਹੀ ਦੇ ਵਿੱਚ ਵਾਧਾ ਹੋਇਆ ਹੈ। 28.1% ਉੱਤਰਦਾਤਾਵਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਧੱਕੇਸ਼ਾਹੀ ਮਹਿਸੂਸ ਹੋਈ ਹੈ ਤੇ 10% ਨੇ ਕਿਹਾ ਹੈ ਕਿ ਸਰੀਰਕ ਸਮੱਸਿਆਵਾਂ ਸਨ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਜੂਝਣਾ ਪਿਆ। ਸਰਵੇਖਣ ਦੇ ਸਕਾਰਾਤਮਕ ਜਿਹੜੇ ਨੇ ਉਹ ਨਤੀਜੇ ਵੀ ਸਾਹਮਣੇ ਆਏ, ਜਿਸ ਦੇ ਵਿੱਚ ਅਸਲ ਸੰਸਾਰ ਸਿੱਖਣ ਦੀ ਰਿਪੋਰਟ ਕਰਨ ਵਾਲੇ ਵਿਦਿਆਰਥੀਆਂ ਜਿਹੜੀਆਂ ਨੇ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਵਾਧਾ, ਪਾਠਕ੍ਰਮ ਤੋਂ ਬਾਹਰ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਵਿਦਿਆਰਥੀਆਂ ਦੀ ਗਿਣਤੀ ਅਤੇ ਮਾਨਸਿਕ ਸਿਹਤ ਸਹਾਇਤਾ ਜਿਹੜੀ ਹੈ ਉਹ ਲਈ ਕਿੱਥੇ ਜਾਣਾ ਹੈ, ਸੋ ਇਹ ਜਾਣਨ ਵਾਲੇ ਵਿਦਿਆਰਥੀਆਂ ਦੀ ਗਿਣਤੀ ਜਿਹੜੀ ਹੈ ਉਹ ਸ਼ਾਮਿਲ ਹੈ। ਫੋਕਸ ਨਿਊਟਨ ਐਕਸ਼ਨ ਪਲਾਨ ਦੇ ਅਗਲੇ ਪੜਾਅ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਜਿਹੜੇ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਸਹਾਇਤਾ ਕਰਨ ਦੇ ਲਈ ਕੌਂਸਲ ਨੇ ਮਨਜ਼ੂਰੀ ਦਿੱਤੀ ਹੈ ਤੇ ਫੋਕਸ ਨਿਊਟਨ ਐਕਸ਼ਨ ਪਲਾਨ ਦਾ ਜਿਹੜਾ ਸੈਕਸ਼ਨ 3.2 ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਸਹਾਇਤਾ ਕਰਨ ਦੇ ਮਹੱਤਵ ਦੇ ਉੱਤੇ ਵੀ ਜ਼ੋਰ ਦਿੰਦਾ ਹੈ। ਇਸ ਸੰਬੰਧੀ ਕਮਿਊਨਿਟੀ ਸੇਫਟੀ ਲੀਡ ਰੋਬੀਨਾ ਕੰਗ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਸਿਟੀ ਆਫ ਸਰੀ ਦੇ ਵੱਲੋਂ ਫੋਕਸ ਨਿਊਟਨ ਐਕਸ਼ਨ ਪਲਾਨ ਜਿਹੜਾ ਉਹ ਤਿਆਰ ਕੀਤਾ ਗਿਆ। ਇਹ ਖਾਸ ਕਰਕੇ ਜਿਹੜਾ ਇੰਟਰਨੈਸ਼ਨਲ ਸਟੂਡੈਂਟਸ ਲਈ ਤਿਆਰ ਕੀਤਾ ਗਿਆ। ਇਸ ਪਲਾਨ ਦੇ ਵਿੱਚ ਕੀ ਕੁਝ ਖਾਸ ਹੋਏਗਾ, ਇਸ ਸੰਬੰਧੀ ਗੱਲਬਾਤ ਕਰਨ ਲਈ ਸਿਟੀ ਆਫ ਸਰੀ ਦੇ ਵੱਲੋਂ ਸਾਡੇ ਨਾਲ ਰੁਬੀਨਾ ਕੰਗ ਜੀ ਮੌਜੂਦ ਨੇ, ਜੋ ਕਿ ਕਮਿਊਨਿਟੀ ਸੇਫਟੀ ਲੀਡ ਕਰਦੇ ਨੇ। ਰੁਬੀਨਾ, ਇਹ ਜਿਹੜਾ ਫੋਕਸ ਨਿਊਟਨ ਐਕਸ਼ਨ ਪਲਾਨ ਤਿਆਰ ਕੀਤਾ ਗਿਆ, ਇਹ ਪਲਾਨ ਹੈ ਕੀ?
ਹਾਂਜੀ, ਇਹ ਜਿਹੜਾ ਪਲਾਨ ਹੈਗਾ ਆ, ਇਹ ਜਿਹੜੀ ਨਿਊਟਨ ਕਮਿਊਨਿਟੀ ਹੈਗੀ ਆ, ਉਹਦੇ ਲਈ ਅਸੀਂ ਕਮਿਊਨਿਟੀ ਦੇ ਨਾਲ ਕੰਸਲਟੇਸ਼ਨਸ ਕੀਤੇ ਸੀਗੇ ਵੀ ਜਿਹੜੀ ਨਿਊਟਨ ਦੀ ਕਮਿਊਨਿਟੀ, ਉਹਨੂੰ ਆਪਾਂ ਇਨਹਾਂਸ ਕਿੱਦਾਂ ਕਰ ਸਕਦੇ ਆ। ਸੋ ਉਹ ਜਦੋਂ ਅਸੀਂ ਲੋਕਾਂ ਦੇ ਨਾਲ ਕੰਸਲਟੇਸ਼ਨਸ ਕੀਤੇ, ਉਹਨਾਂ ਨੇ ਸਾਨੂੰ ਦੱਸਿਆ ਵੀ we want more green spaces, ਜ਼ਿਆਦਾ ਕੈਫੇਜ਼ ਹੋਣ ਜੋ ਲੋਕੀ ਇਕੱਠੇ ਹੋ ਸਕਦੇ ਆ, ਨਾਲੇ more public spaces, programming families ਲਈ, so on and so forth. ਤੇ ਉੱਥੇ ਇੱਕ ਜਿਹੜੀ ਯੂਨੀਕ ਗੱਲ ਸੀਗੀ ਵੀ ਲੋਕਾਂ ਨੇ ਇਹ ਸਾਨੂੰ ਦੱਸਿਆ ਵੀ ਇੰਟਰਨੈਸ਼ਨਲ ਸਟੂਡੈਂਟਸ ਲਈ ਜਿਹੜੇ ਸਪੋਰਟਸ ਹੈਗੇ ਨੇ, ਉਹ ਜ਼ਿਆਦਾ ਚਾਹੀਦੇ ਨੇ, ਕਿਉਂਕਿ ਆਪਾਂ ਨੂੰ ਪਤਾ ਵੀ ਨਿਊਟਨ ਕਮਿਊਨਿਟੀ ਦੇ ਵਿੱਚ ਜ਼ਿਆਦਾ ਇੰਟਰਨੈਸ਼ਨਲ ਸਟੂਡੈਂਟਸ ਰਹਿੰਦੇ ਆ।
ਸੋ ਸਟੂਡੈਂਟਸ ਦਾ ਜਦੋਂ ਰਿਵਿਊ ਕੀਤਾ ਗਿਆ, ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਉਹਨਾਂ ਨੂੰ ਆ ਰਹੀਆਂ ਨੇ ਜਿਹਦੇ ਬਾਰੇ ਸਿਟੀ ਆਫ ਸਰੀ ਜਿਹੜਾ ਹੈ ਉਹ ਉਹਨਾਂ ਨੂੰ ਮੁਸ਼ਕਲਾਂ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਿਹਾ?
ਹਾਂਜੀ, ਦੇਖੋ, ਆਪਾਂ ਕਈ ਸਾਲਾਂ ਲਈ ਸੁਣਿਆ ਹੈ ਮੀਡੀਆ ਦੇ ਵਿੱਚ ਜਾਂ ਜਦੋਂ ਆਪਾਂ ਲੋਕਾਂ ਦੇ ਨਾਲ ਗੱਲ ਕਰਦੇ ਆ ਵੀ ਇੰਟਰਨੈਸ਼ਨਲ ਸਟੂਡੈਂਟਸ ਕਾਫੀ ਸਟਰਗਲਸ ਫੇਸ ਕਰਦੇ ਨੇ, ਰਾਈਟ? ਸੋ ਪਿਛਲੇ ਸਾਲ ਅਸੀਂ ਇਹ ਸੋਚਿਆ ਵੀ ਸਾਨੂੰ ਵੀ ਜਾਣਨਾ ਚਾਹੀਦਾ ਵੀ ਸਿਟੀ ਆਫ ਸਰੀ ਦੇ ਵਿੱਚ ਕਿਸ ਤਰ੍ਹਾਂ ਦੇ ਚੈਲੰਜਸ ਹੈਗੇ ਆ ਜੋ ਇੰਟਰਨੈਸ਼ਨਲ ਸਟੂਡੈਂਟਸ ਫੇਸ ਕਰਦੇ ਆ। ਸੋ ਅਸੀਂ ਫੋਕਸ ਗਰੁੱਪ ਰੱਖੇ ਸੀਗੇ ਸਟੂਡੈਂਟਸ ਦੇ ਨਾਲ, ਕੰਸਲਟੇਸ਼ਨਸ ਕੀਤੇ ਸੀਗੇ ਜੋ ਸਰਵਿਸ ਪ੍ਰੋਵਾਈਡਰਸ ਦੇ ਨਾਲ, ਜੋ ਸਟੂਡੈਂਟਸ ਦੇ ਨਾਲ ਕੰਮ ਕਰਦੇ ਆ, ਤੇ ਸਾਨੂੰ ਇਹ ਪਤਾ ਲੱਗਿਆ ਵੀ there are in fact coffee challenges ਜੋ ਸਟੂਡੈਂਟਸ ਫੇਸ ਕਰਦੇ ਨੇ ਹਾਊਸਿੰਗ ਦੇ ਵਿੱਚ, ਉਹ ਮੈਂਟਲ ਹੈਲਥ ਦੇ, ਉਹਨਾਂ ਦੀ ਜਿਹੜੀ ਸੋਸ਼ਲ ਆਈਸੋਲੇਸ਼ਨ ਜਿਹੜੀ ਉਹ ਫੀਲ ਕਰਦੇ ਨੇ, ਇੱਥੇ ਆ ਪਰ ਉਹਨਾਂ ਦੀ ਸਾਰੀ ਫਰੈਂਡਸ ਐਂਡ ਫੈਮਿਲੀਜ਼ ਵਾਪਸ ਘਰੇ ਆ। ਕਾਫੀ ਵਾਰੀ ਉਹਨਾਂ ਦੇ ਪਹਿਲੀ ਵਾਰ ਟਾਈਮ ਆ ਵੀ ਉਹ ਕਿਸੇ ਨਵੀਂ ਕੰਟਰੀ ਦੇ ਵਿੱਚ ਆਏ ਆ। ਐਕੈਡੈਮਿਕ ਦੇ ਵਿੱਚ ਜਿਹੜੀ ਉਹ ਸਟਰਗਲਸ ਫੇਸ ਕਰਦੇ ਨੇ, ਕਿਉਂਕਿ ਇੱਥੇ ਦੀ ਜਿਹੜੀ ਐਕੈਡੈਮਿਕਸ ਹੈਗੀ ਆ, ਉਹ ਉਹਨਾਂ ਦੀ ਹੋਮ ਕੰਟਰੀ ਤੋਂ ਕਾਫੀ ਡਿਫਰੈਂਟ ਆ। ਤੇ ਨਾਲੇ ਜਿਹੜਾ ਐਕਸਪਲੋਇਟੇਸ਼ਨ ਆ ਜੋ EMPLOYERS ਦੇ ਕੋਲੋਂ ਜਾਂ ਆਪਦੇ ਲੈਂਡਲੋਰਡਸ ਕੋਲੋਂ ਜਾਂ ਈਵਨ ਫੈਮਿਲੀ ਮੈਂਬਰਸ ਦੇ ਤੋਂ ਫੇਸ ਕਰਦੇ ਆ।
ਜੀ।
ਅੱਛਾ, ਸਟੂਡੈਂਟਸ ਨੂੰ ਤੁਹਾਨੂੰ ਕੀ ਲੱਗਦਾ ਕਿੰਨੀ ਕੁ ਜ਼ਿਆਦਾ ਲੋੜ ਸੀ ਇਸ ਤਰ੍ਹਾਂ ਦੇ ਐਕਸ਼ਨ ਪਲਾਨ ਦੀ ਔਰ ਖਾਸ ਕਰਕੇ ਨਿਊਟਨ ਨੂੰ ਹੀ ਚੂਜ਼ ਕਿਉਂ ਕੀਤਾ ਗਿਆ?
ਸੋ ਜਿਹੜਾ ਫੋਕਸ ਨਿਊਟਨ ਐਕਸ਼ਨ ਪਲਾਨ ਹੈ, ਇਹ ਸਪੈਸੀਫਿਕਲੀ ਨਿਊਟਨ ਵਾਸਤੇ ਫੋਕਸ ਕੀਤਾ ਗਿਆ ਆ, ਕਿਉਂਕਿ ਹਿਸਟੋਰੀਕਲੀ ਨਿਊਟਨ ਦੀ ਜਿਹੜੀ ਕਮਿਊਨਿਟੀ ਆ, ਉਹ ਅੰਡਰਸਰਵਡ ਸੀਗੀ, ਰਾਈਟ? ਸੋ ਜਿਹੜੇ ਰੈਜ਼ੀਡੈਂਟਸ ਆ ਨਿਊਟਨ ਦੇ, ਉਹ ਕਹਿੰਦੇ ਆ ਵੀ ਸਾਨੂੰ ਜ਼ਿਆਦਾ ਸਰਵਿਸਿਜ਼ ਚਾਹੀਦੀਆਂ ਨੇ। ਸੋ ਤਾਂ ਹੀ ਹੁਣ ਸਿਟੀ ਬਹੁਤ ਤਰ੍ਹਾਂ ਦੀਆਂ ਸਰਵਿਸਿਜ਼ ਨਿਊਟਨ ਲਈ ਸ਼ਾਮਲ ਕਰ ਰਹੇ ਆ, ਰਾਈਟ? ਜਦੋਂ ਉਹ ਜ਼ਿਆਦਾ ਪਾਰਕ ਸਪੇਸਿਸ ਜਾਂ ਗ੍ਰੀਨ ਸਪੇਸਿਸ ਜਾਂ ਉਹਨੂੰ ਕਲੀਨ ਜ਼ਿਆਦਾ ਕਰਨੀ, ਉਹਦੀ ਸੇਫਟੀ ਨਿਊਟਨ ਦੇ ਵਿੱਚ ਐਨਹਾਂਸ ਕਰਨੀ, so on and so forth. ਜਿਹੜਾ ਇੰਟਰਨੈਸ਼ਨਲ ਸਟੂਡੈਂਟਸ ਦਾ ਪੀਸ ਹੈ, ਉਹ ਇਹਦਾ ਇੱਕ ਹਿੱਸਾ ਆ, ਰਾਈਟ? ਸੋ ਹੁਣ ਅਸੀਂ ਕਮਿਊਨਿਟੀ ਸੇਫਟੀ ਸੈਕਸ਼ਨ ਦੇ ਤੌਰ ਤੋਂ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਲਈ ਸਰਵਿਸਿਜ਼ ਜਾਂ ਸਪੋਰਟਸ ਸ਼ਾਮਲ ਕਰ ਸਕਦੇ ਆ, ਉਹ ਸਾਡਾ ਹੁਣ ਕੰਮ ਆ। ਅਸੀਂ ਸਰੀ ਲਾਇਬ੍ਰੇਰੀਜ਼ ਦੇ ਨਾਲ ਪਾਰਟਨਰ ਕਰਦੇ ਆ ਤੇ ਸਾਡੀ ਜਿਹੜੀ ਪਾਰਕਸ, ਰੈਕਰੀਏਸ਼ਨ ਤੇ ਕਲਚਰਲ ਡਿਪਾਰਟਮੈਂਟ ਆ, ਉਹਨਾਂ ਦੇ ਨਾਲ ਵੀ ਅਸੀਂ ਪਾਰਟਨਰ ਕਰਦੇ ਆ, so we can bring supports for students ਜੋ ਉਹਨਾਂ ਨੂੰ ਦੂਜੇ ਸਟੂਡੈਂਟਸ ਜਾਂ ਬ੍ਰੌਡਰ ਕਮਿਊਨਿਟੀ ਦੇ ਨਾਲ ਕਨੈਕਟ ਕਰ ਸਕਣ, ਜਾਂ ਉਹਨਾਂ ਨੂੰ ਲੀਗਲ ਇਨਫੋਰਮੇਸ਼ਨ ਜਾਂ ਸਰਵਿਸ ਇਨਫੋਰਮੇਸ਼ਨ ਉਹਨਾਂ ਨੂੰ ਪਤਾ ਹੋ ਸਕੇ ਵੀ ਜੇ ਸਾਨੂੰ ਕੋਈ ਮਦਦ ਦੀ ਜ਼ਰੂਰਤ ਆ, ਅਸੀਂ ਕਿੱਥੇ ਜਾ ਸਕਦੇ ਆ, ਰਾਈਟ? ਫੋਰ ਐਗਜ਼ਾਮਪਲ, ਕੱਲ੍ਹ ਨੂੰ ਅਸੀਂ ਇੱਥੇ ਸਿਟੀ ਸਰੀ ਲਾਇਬ੍ਰੇਰੀ ਦੇ ਵਿੱਚ ਇੱਕ ਵਰਕਸ਼ਾਪ ਰੱਖੀ ਆ, ਜੋ South Asian Legal Clinic, ਉਹਨਾਂ ਨੇ ਆ ਕੇ ਸਟੂਡੈਂਟਸ ਨੂੰ ਇਹ ਦੱਸਣਾ ਵੀ ਉਹਨਾਂ ਦੀ ਟੈਨੈਂਸੀ ਰਾਈਟਸ ਕੀ ਆ, ਕਿਉਂਕਿ ਅਸੀਂ ਕਾਫੀ ਸੁਣਿਆ ਸੀਗਾ ਵੀ ਇੰਟਰਨੈਸ਼ਨਲ ਸਟੂਡੈਂਟਸ ਦੇ ਵਿੱਚ ਉਹ ਆਪਦੇ ਜਿਹੜੇ ਉਹਨਾਂ ਨੇ ਲੈਂਡਲੋਰਡਸ ਆ, ਕਾਫੀ ਉਹਨਾਂ ਨੂੰ ਐਕਸਪਲੋਇਟ ਕਰਦੇ ਆ। ਸਟੂਡੈਂਟਸ ਨੂੰ ਇਹ ਨਹੀਂ ਪਤਾ ਵੀ ਉਹਨਾਂ ਦੇ ਰਾਈਟਸ ਕੀ ਹੈਗੇ ਆ, ਇੱਥੋਂ ਦੇ ਜਿਹੜੇ ਲਾਜ਼ ਆ ਉਹ ਕੀ ਆ। ਕਈ ਸਟੂਡੈਂਟਸ ਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਇੱਕ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਹੈਗੀ ਆ ਜੋ ਉਹਨਾਂ ਦੀ ਮਦਦ ਕਰ ਸਕਦੇ ਆ।
ਬਿਲਕੁਲ। ਸੋ ਸਟੂਡੈਂਟਸ ਨੂੰ ਹੁਣ ਜਿਹੜੀਆਂ ਪ੍ਰੋਬਲਮਸ ਆ ਰਹੀਆਂ, ਉਹਨਾਂ ਵਾਸਤੇ ਜੇ ਸਿਟੀ ਆਫ ਸਰੀ ਵੱਲੋਂ ਸੋਚਿਆ ਜਾ ਰਿਹਾ ਹੈ, ਤਾਂ ਕੀ ਸਟੂਡੈਂਟਸ ਨਾਲ ਦੁਬਾਰਾ ਗੱਲਬਾਤ ਹੋ ਪਾਈ ਹੈ? ਉਹਨਾਂ ਨੂੰ ਇਹ ਐਕਸ਼ਨ ਪਲਾਨ ਕਿੱਦਾਂ ਦਾ ਲੱਗ ਰਿਹਾ?
ਹਾਂਜੀ, ਸੋ ਐਕਸ਼ਨ ਪਲਾਨ ਦੇ ਥਰੂ ਹਾਲੇ ਕਮਿਊਨਿਟੀ ਫੇਅਰ ਕੰਸਲਟੇਸ਼ਨਸ ਨਹੀਂ ਹੋਏ, ਬਟ ਜਿਹੜਾ ਅਸੀਂ ਕੰਮ ਕਰਦੇ ਆ, ਅਸੀਂ ਜਦੋਂ ਸਟੂਡੈਂਟਸ ਨਾਲ ਗੱਲ ਕਰਦੇ ਆ, ਸਾਨੂੰ ਪਤਾ ਲੱਗਦਾ ਆ ਵੀ ਦੇ ਰੀਲੀ ਅਪਰੀਸ਼ੀਏਟ ਇਹ ਜਿਹੜਾ ਅਸੀਂ ਕੰਮ ਕਰਦੇ ਆ। ਸੋ ਜਿੱਦਾਂ ਮੈਂ ਤੁਹਾਨੂੰ ਦੱਸਿਆ, ਅਸੀਂ ਰੈਗੂਲਰਲੀ ਵਰਕਸ਼ਾਪਸ ਹੋਸਟ ਕਰਦੇ ਆ, ਕਿਉਂਕਿ ਸਾਨੂੰ ਪਤਾ ਵੀ ਸਟੂਡੈਂਟਸ ਨੂੰ ਆਪਦੇ ਲੀਗਲ ਰਿਸੋਰਸਸ, ਲੀਗਲ ਇਨਫੋਰਮੇਸ਼ਨ ਤੇ ਜਿਹੜੀ ਕਮਿਊਨਿਟੀ ਦੇ ਵਿੱਚ ਰਿਸੋਰਸਸ ਹੈਗੇ ਨਾ, ਉਹਨਾਂ ਬਾਰੇ ਪਤਾ ਨਹੀਂਗਾ। ਸੋ ਸਾਡਾ ਇਹ ਮਕਸਦ ਹੈ ਵੀ ਉਹਨਾਂ ਨੂੰ ਪਤਾ ਹੋਵੇ, ਸੋ that ਜੇ ਉਹ ਕੋਈ ਮੁਸ਼ਕਿਲ ਸ਼ਾਮਲ ਕਰਦੇ ਆ, ਰਾਈਟ, ਉਹਨਾਂ ਨੂੰ ਇਹ ਪਤਾ ਹੋਊਗਾ ਵੀ ਅਸੀਂ ਕਿੱਥੇ ਜਾ ਸਕਦੇ ਹਾਂ, ਰਾਈਟ? ਅਸੀਂ ਨਾਲੇ ਇੱਕ ਰਿਸੋਰਸ ਗਾਈਡ ਤਿਆਰ ਕਰਦੇ ਹਾਂ ਜੋ ਫਾਲ ਦੇ ਵਿੱਚ ਲਾਂਚ ਹੋਗੀ। ਸੋ ਅਸੀਂ ਉਹ ਫਿਰ ਜਿਹੜੇ ਐਕੈਡੈਮਿਕ ਇੰਸਟੀਟਿਊਸ਼ਨਸ ਹੈਗੇ ਆ, ਜਿਹੜੇ ਵੀ ਸਰੀ ਦੇ ਵਿੱਚ ਕਮਿਊਨਿਟੀ ਆਰਗੇਨਾਈਜੇਸ਼ਨਸ ਹੈਗੇ ਨੇ, ਉਹਨਾਂ ਨੂੰ ਅਸੀਂ ਡਿਸਟ੍ਰੀਬਿਊਟ ਕਰਾਂਗੇ। ਇੱਥੇ ਸਿਟੀ ਸਰੀ ਲਾਇਬ੍ਰੇਰੀ ਦੇ ਵਿੱਚ ਇੱਕ welcome centre ਖੁੱਲੂਗਾ ਲੇਟਰ ਇਨ ਦ ਸਮਰ। ਉੱਥੇ ਵੀ ਇੰਟਰਨੈਸ਼ਨਲ ਸਟੂਡੈਂਟਸ ਲਈ ਰਿਸੋਰਸਸ ਤੇ ਸਰਵਿਸਿਜ਼ ਹੋਣਗੇ।
ਜੀ, thank you Rubina.
No, thank you so much.
ਸੋ ਜਿਹੜੇ ਵੀ ਇੰਟਰਨੈਸ਼ਨਲ ਸਟੂਡੈਂਟਸ ਹੈ, ਜਿਨ੍ਹਾਂ ਨੂੰ ਖਾਸ ਕਰਕੇ ਉਹਨਾਂ ਦੇ ਇਹੀ ਨਹੀਂ ਪਤਾ ਹੁੰਦੇ ਕਿ ਉਹਨਾਂ ਦੇ ਹੱਕ ਹਕੂਕ ਜਿਹੜੇ ਨੇ ਉਹ ਕੀ ਨੇ ਤੇ ਖਾਸ ਕਰਕੇ ਲੀਗਲ ਜਿਹੜੇ ਨੇ ਨਿਯਮ ਉਹ ਕਿਵੇਂ ਯੂਜ਼ ਕਰ ਸਕਦੇ ਨੇ ਜੇ ਉਹ ਕਿਸੇ ਮੁਸ਼ਕਿਲ ਦੇ ਵਿੱਚ ਆ ਜਾਂਦੇ ਨੇ। ਸੋ ਇਹੀ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸਿਟੀ ਆਫ ਸਰੀ ਦੇ ਵੱਲੋਂ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।